ਹਰ ਸਾਲ ਦੀ ਤਰ੍ਹਾਂ ਪਿੰਡ ਨਮਾਦੇ ਗੁੱਗਾ ਮਾੜੀ ਦੇ ਇਸ ਪਵਿੱਤਰ ਸਥਾਨ ਦੇ ਉੱਪਰ ਲੋਕ ਜਿਹੜੇ ਆਪਣੇ ਪੁਰਖਾਂ ਦੀ ਯਾਦ ਦੇ ਵਿੱਚ ਮਿੱਟੀ ਕੱਢਣ ਆਉਂਦੇ ਹੈ, ਬਾਬੇ ਦਾ ਆਸ਼ੀਰਵਾਦ ਲੈਣ ਵਾਸਤੇ ਆਉਂਦੇ ਆ, ਆਪਣੇ ਪਰਿਵਾਰਾਂ ਦੀ ਤਰੱਕੀ ਵਾਸਤੇ, ਬੱਚਿਆਂ ਦੇ ਚੰਗੇ ਭਵਿੱਖ ਵਾਸਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹੈ, ਉਸੇ ਸਥਾਨ ਤੇ ਜਿੱਥੇ ਮੈਂ ਆਪਣੇ ਬਜ਼ੁਰਗਾਂ ਦੇ ਨਾਲ ਆਪਣੇ ਪੁਰਖਾਂ ਨੂੰ ਯਾਦ ਕਰਨ ਵਾਸਤੇ ਪੰਜਾਹ ਸਾਲ ਪਹਿਲਾਂ ਤੋਂ ਅਸੀਂ ਉਰੇ ਆ ਕੇ ਬਾਬੇ ਦਾ ਆਸ਼ੀਰਵਾਦ ਲੈਂਦੇ ਸੀ, ਉਥੇ ਇਹ ਮੈਡੀਕਲ ਕੈਂਪ ਪਿਛਲੇ ਵੀਹ ਵਰੇ ਪਹਿਲਾਂ ਜਦੋਂ ਮੇਰੇ ਬਜ਼ੁਰਗਾਂ ਦਾ ਅਕਾਲ ਚਲਾਣਾ ਹੋਇਆ, ਉਦੋਂ ਅਸੀਂ ਇਹ ਮੈਡੀਕਲ ਕੈਂਪ ਦਾ ਦੀ ਸ਼ੁਰੂਆਤ ਕੀਤੀ ਤਾਂ ਕਿ ਪਿੰਡਾਂ 'ਚ ਰਹਿਣ ਵਾਲੇ ਗਰੀਬ ਲੋਕ ਜਿਹੜੇ ਕੈਂਪ 'ਚ ਆ ਕੇ ਪੰਜਾਬ ਦੇ ਸੱਭਿਆਚਾਰ ਦਾ ਆਨੰਦ ਮਾਣਦੇ ਆ, ਜਿਹੜੇ ਪੰਜਾਬ ਦੇ ਨਾਲ ਜੁੜੇ ਹੋਏ ਪਿੰਡਾਂ ਦੇ ਲੋਕ ਮੇਲਿਆਂ ਵਿੱਚ ਜਾ ਕੇ ਆਪਣੇ ਬੱਚਿਆਂ ਦਾ ਮਨੋਰੰਜਨ ਵਾਸਤੇ ਸੋਚ ਰੱਖਦੇ ਆ, ਉਸ ਜਗ੍ਹਾ ਦੇ ਉੱਪਰ ਗਰੀਬ ਲੋਕਾਂ ਦੀ ਮਦਦ ਵਾਸਤੇ ਚਮੜੀ ਦੇ ਰੋਗਾਂ ਦਾ, ਅੱਖਾਂ ਦੇ ਚਸ਼ਮੇ, ਅੱਖਾਂ ਦੇ ਲੈਂਸ, ਮੈਡੀਸਨ ਦੀ ਦਵਾਈ, ਸ਼ੂਗਰ ਦੀ ਦਵਾਈ, ਹੱਡਾਂ ਜੋੜਾਂ ਦੇ ਦਰਦ, ਇਹ ਸਾਰੀਆਂ ਜਿਹੜੀਆਂ ਬਿਮਾਰੀਆਂ ਪਿੰਡਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਲੋਕਾਂ ਨੂੰ ਦੇਖਣੀਆਂ ਪੈਂਦੀਆਂ, ਉਹਨਾਂ ਦੀ ਮਦਦ ਵਾਸਤੇ ਅਸੀਂ ਆਪਣੇ ਪਰਿਵਾਰ ਵੱਲੋਂ, ਸਮੁੱਚੇ ਗਾਜੇ ਵਾਸੀਆ ਪਰਿਵਾਰ ਵੱਲੋਂ ਅਸੀਂ ਇਹ ਸੇਵਾ ਪਿਛਲੇ ਵੀਹ ਵਰੇ ਪਹਿਲਾਂ ਚਾਲੂ ਕੀਤੀ ਸੀ। ਔਰ ਮੈਂ ਇਹ ਦੇਖਦਾ ਕਿ ਸਾਡੇ ਇਲਾਕੇ ਦੇ ਬਹੁਤ ਸਾਰੇ ਲੋਕ ਜਿਹੜੇ ਪਿੰਡਾਂ ਦੇ ਖੇਤਾਂ 'ਚ ਕੰਮ ਕਰਦੇ ਆ, ਕਿਸਾਨ ਭਰਾ, ਗਰੀਬ ਲੋਕ, ਉਹਨਾਂ ਦੇ ਹੱਥ ਤੇ ਪੈਰ ਜਿਹੜੇ ਹਮੇਸ਼ਾ ਦਵਾਈਆਂ ਦੇ ਵਿੱਚ ਰਹਿੰਦੇ ਆ, ਜਦੋਂ ਖੇਤਾਂ 'ਚ ਦਵਾਈ ਪਾਉਂਦੇ ਅਸੀਂ ਤਾਂ ਸਾਰਾ ਕੁਝ ਖਰਾਬ ਹੋ ਜਾਂਦਾ ਹੈ, ਉਹਨਾਂ ਨੂੰ ਸਹੀ ਦਵਾਈ ਮਿਲ ਸਕੇ ਚਮੜੀ ਦੀ। ਔਰ ਪਿੰਡਾਂ ਵਿੱਚ ਬਜ਼ੁਰਗਾਂ ਦੀ ਲੈਂਸ ਪੈਣ ਵਾਸਤੇ ਆਪਰੇਸ਼ਨ ਦੀ ਲੋੜ ਹੁੰਦੀ ਹੈ ਜਾਂ ਸਾਡੇ ਇੱਕ ਉਮਰ ਤੋਂ ਬਾਅਦ ਸਾਡੇ ਅੱਖਾਂ 'ਤੇ ਚਸ਼ਮਾ ਲੱਗਣ ਦੀ ਲੋੜ ਹੁੰਦੀ ਹੈ, ਇਹ ਸਾਰੀਆਂ ਗੱਲਾਂ ਦੀ ਸਹੂਲਤ ਦੇਣ ਵਾਸਤੇ ਅਸੀਂ ਇਹ ਸੇਵਾ ਆਪਣੇ ਪਰਿਵਾਰ ਵੱਲੋਂ ਪਿਛਲੇ ਵੀਹ ਵਰਿਆਂ ਤੋਂ ਲਾਉਂਦੇ ਹਾਂ। ਔਰ ਸਾਡੇ ਇਲਾਕੇ ਦੇ ਲੋਕ, ਪਰਿਵਾਰ ਦੇ ਲੋਕ ਸਾਰੇ ਇਸ ਸੇਵਾ ਨੂੰ ਤਿੰਨ ਦਿਨ ਲਗਾਤਾਰ, ਔਰ ਇਸ ਵਾਰ ਵੀ ਇਹ ਚੌਦਾਂ, ਪੰਦਰਾਂ, ਸੋਲਾਂ ਸੈਪਟੈਂਬਰ ਨੂੰ ਇਹ ਕੈਂਪ ਲੱਗਦਾ ਹੈ। ਔਰ ਜਦੋਂ ਵੀ ਇਹ ਮੇਲਾ ਭਰਦਾ, ਅਸੀਂ ਕੈਂਪ ਦੀ ਤਰੀਕ ਮੇਲੇ ਦੇ ਨਾਲ ਜੋੜੀ ਹੋਈ ਹੈ ਔਰ ਇਹ ਮੱਸਿਆ ਜਦੋਂ ਆਉਂਦੀ ਹੈ ਉਦੋਂ ਇਹ ਕੈਂਪ ਭਰਦਾ ਹੈ ਤੇ ਤਿੰਨ ਦਿਨ ਦਾ ਇਹ ਕੈਂਪ ਹਮੇਸ਼ਾ ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਦਾ ਪ੍ਰਤੀਕ ਹੈ। ਇਹ ਜਿਹੜਾ ਸਥਾਨ ਹੈ ਬਾਬੇ ਦਾ, ਇੱਥੇ ਵੀ ਸਾਰੀ ਸੰਗਤ ਬਿਨਾਂ ਕਿਸੇ ਪੱਖਪਾਤ ਤੋਂ, ਇਹ ਬਿਨਾਂ ਸੋਚੇ ਸਮਝੇ ਕਿ ਕਿਹੜਾ ਕਿਹੜੀ ਜਾਤ ਪਾਤ ਤੋਂ ਹੈ, ਸਾਰੇ ਲੋਕ ਆਪਸੀ ਭਾਈਚਾਰਾ, ਸਾਂਝ ਦੇ ਪਿਆਰ ਦੀ ਮਜ਼ਬੂਤੀ ਦੇ ਤਹਿਤ ਹਰ ਸਾਲ ਉਰੇ ਆ ਕੇ ਜਿੱਥੇ ਬਾਬੇ ਦਾ ਆਸ਼ੀਰਵਾਦ ਲੈਂਦੇ ਹੈ, ਉੱਥੇ ਲੋੜਵੰਦ ਪਰਿਵਾਰ ਇਸ ਮੈਡੀਕਲ ਕੈਂਪ ਦੇ ਰਾਹੀਂ, ਜੋ ਮੈਂ ਆਪਣੇ ਬਜ਼ੁਰਗ ਜੋ ਕਿ ਸਾਬਕਾ ਸੰਗਰੂਰ ਤੋਂ ਐਮ ਐਲ ਏ ਵੀ ਰਹੇ ਸਮਾਣੇ ਤੋਂ ਔਰ ਪਟਿਆਲਾ ਲੋਕ ਸਭਾ ਤੋਂ ਐਮ ਪੀ ਵੀ ਰਹੇ, ਉਹਨਾਂ ਦੀ ਔਰ ਮੰਡੀ ਬੋਰਡ ਦੇ ਚੇਅਰਮੈਨ ਵੀ ਰਹੇ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਕੈਂਪ ਲਗਾਉਂਦੇ ਹਾਂ ਤੇ ਬਹੁਤ ਸਾਰੇ ਲੋਕ ਇੱਥੇ ਆ ਕੇ ਉਸ ਦਾ ਲਾਭ ਲੈਂਦੇ ਆ।